ਇਹ ਹੈ ਜੀ ਬਾਬਾ ਬਸਾਉਣ ਜੀ ਦੀ ਜਗ੍ਹਾ ਇੱਥੇ। ਠੀਕ ਹੈ ਜੀ, ਰੱਥ ਤੁਹਾਡੇ ਸਾਹਮਣੇ ਹੀ ਆ। ਠੀਕ ਹੈ ਜੀ, ਸੰਦ ਚੱਲ ਰਿਹਾ, ਰੱਥ ਤੁਹਾਡੇ ਸਾਹਮਣੇ ਹੀ ਆ ਜੀ, ਚੱਲ ਰਿਹਾ ਪੂਰਾ ਆਪਣਾ ਮੇਲਾ ਬਾਬਾ ਜੀ ਦਾ। ਠੀਕ ਹੈ ਜੀ। ਹਮ ਤੂੰ ਦੁਬਾਰਾ ਲਾਈਵ ਚਲਾਇਆ, ਸੰਗਤ ਸੇਵਾ ਕਰ ਰਹੀ ਆ ਮੁੰਡੇ ਆਪਣੇ। ਆਇਓ ਲਾਈਵ ਤੇ ਦੁਬਾਰਾ।
ਯਾਰ ਚੌਲ ਕੇ ਤੋਂ ਪਾਈ ਭਰਾ, ਥੋੜੇ ਪਾਈ ਮੇਰਾ ਭਰਾ।
ਠੀਕ ਆ, ਮਾਈਂਡ ਨਾ ਕਰੋ ਵੀਰੋ, ਪਤਾ ਕੀ ਚੱਕਰ ਹੈ, ਆਪਣੇ ਵਾਈਫਾਈ ਹੈ ਨਹੀਂ ਕਰਕੇ ਨਾ ਇਦਾਂ ਕੱਟ ਕੱਟ ਕੇ ਲਾਈਵ ਦੁਬਾਰਾ ਚਲਾਉਣਾ ਪੈਂਦਾ। ਠੀਕ ਹੈ ਜੀ, ਤਾਂ ਕਰਕੇ ਆਪਾਂ ਨੂੰ ਪ੍ਰੋਬਲਮ ਆ ਰਹੀ, ਕੱਟ ਕੇ ਦੁਬਾਰਾ ਚਲਾ ਰਿਹਾ ਆ। ਠੀਕ ਹੈ ਜੀ, ਸ਼ੇਅਰ ਕਰੀ ਜਾਇਓ ਮੇਰਾ ਭਰਾ, ਲਾਈਕ ਕਰੀ ਜਾਇਓ। ਸੰਗਤ ਸੇਵਾ ਕਰ ਰਹੀ ਆ, ਇਸ ਲਈ ਸੋਰੀ ਕੱਟ ਕੱਟ ਕੇ ਲਾਈਵ ਚਲਾਉਣ ਲਈ ਵੀਰੋ।
ਸਾਡਾ ਇਧਰੋਂ ਵੀਡੀਓ ਲੈ ਓਏ, ਇਧਰੋਂ ਸਾਡਾ ਲੈ।
ਠੀਕ ਹੈ ਜੀ। ਸਾਡੇ ਭਾਈ ਹਾਂ ਆਹੋ, ਠੀਕ ਹੈ ਜੀ। ਇਹ ਹੈ ਜੀ ਮੇਲੇ ਦਾ ਮਾਹੌਲ,
ਲਾਈਵ ਜਾਂਦਾ
ਲਾਈਵ ਚੱਲਦਾ।
ਚੌਲ ਲਗਾ ਦੇ, ਉਹ ਲਗਾ, ਵੱਡੇ ਵੱਡੇ ਲਗਾ ਚੌਲ।
ਆਹੋ,
ਚੱਲ ਤੇ ਜਾ,
ਦੋ ਬੰਦਾ ਦੇਖ
ਨਾਲੇ ਦਸ ਦੇ ਰਸ ਵਾਲੇ ਚੌਲ ਆ। ਆ ਸਾਰਿਆਂ ਨੂੰ ਸੱਦਾ ਦੇ ਦੋ, ਲੰਗਰ ਛਕ ਕੇ ਜਾਓ।
ਕਹਦੇ ਭਾਜੀ।
ਹੈ
ਹਾਂ,
ਲਾਗੇ ਆ, ਲਾਗੇ ਦਿਖਾ ਚੌਲ ਦਿਖਾ, ਬੱਟੋ ਵੱਡੇ ਪਿੱਛੇ ਲਗਾ, ਉਹ ਪਰੇ ਪੈ, ਪਰੇ ਪਰੇ।
ਠੀਕ ਹੈ ਜੀ, ਲੰਗਰ ਚੱਲ ਰਿਹਾ ਬਾਬਿਆਂ ਦਾ।
ਦੇਖੋ ਜੀ, ਇਹ ਆ ਚੌਲ ਖੀਰ ਵਾਲੇ ਬਾਬਾ ਜੀ ਦੇ। ਠੀਕ ਹੈ ਜੀ, ਸਾਰਿਆਂ ਨੂੰ ਹੈ ਆਹੋ ਰਸ ਵਾਲੇ ਸੱਚ, ਖੀਰ ਵਾਲੇ ਰਸ ਵਾਲੇ ਚੌਲ ਆ ਬਾਬਿਆਂ ਦੇ। ਠੀਕ ਹੈ ਜੀ, ਗੰਨੇ ਦੀ ਰਸ ਦੇ ਚੌਲ ਆ ਇਹ ਬਾਬਾ ਜੀ। ਠੀਕ ਹੈ ਜੀ, ਸਾਰਿਆਂ ਨੂੰ ਸ- ਲੰਗਰ ਛਕ ਕੇ ਜਾਓ ਜੀ, ਜਿਹੜੇ ਜਿਹੜੇ ਮੇਰੇ ਵੀਰ ਲਾਈਵ ਦੇਖਦੇ ਆ ਬਾਬਾ ਬਸਾਉਣ ਜੀ। ਠੀਕ ਹੈ ਜੀ, ਲੰਗਰ ਚੱਲ ਰਿਹਾ ਬਾਬਾ ਬਸਾਉਣ ਜੀ। ਦੇਖੋ ਚੱਕੀ ਵੜਿਆ ਜੀ, ਚੱਕੀ ਦੇਖੋ ਇਹ ਚੌਲ ਜੀ, ਪ੍ਰਸ਼ਾਦੇ ਬਾਬਿਆਂ ਦੇ, ਲੰਗਰ ਚੱਲ ਰਿਹਾ ਬਾਬਿਆਂ ਜੀ ਦੇ। ਗੋਪੀ ਸੇਵਾ ਕਰ ਰਿਹਾ। ਸੰਗਤ ਆ ਰਹੀ ਆ। ਹਾਏ ਕੀ ਜੀ ਕੀ ਸੰਗਤ ਆ ਰਹੀ ਆ। ਲਾਈਕ ਲਾਈਕ ਕਰ ਦਿਆ ਕਰੋ ਮੇਰਾ ਭਰਾ, ਠੀਕ ਹੈ ਜੀ, ਸ਼ੇਅਰ ਕਰ ਦਿਓ। ਸਾਰੇ ਲਾਈਵ ਜਾ ਕੇ ਦੇਖੋ, ਸਾਰੇ ਮੇਲਾ ਦਿਖਾ ਲਿਆ ਆਪਾਂ ਬਾਬਾ ਬਸਾਉਣ ਜੀ ਦਾ। ਠੀਕ ਹੈ ਜੀ, ਲਾਈਵ ਸੰਗਤ ਆ ਰਹੀ ਆ।
ਉੱਧਰ ਵੀ ਸੰਗਤ ਬੈਠੀ ਆ ਲੰਗਰ ਛਕਦੀ। ਠੀਕ ਆ ਜੀ। ਠੀਕ ਆ ਵੀਰ ਨੇ ਤੁਹਾਡੇ ਸਾਹਮਣੇ ਹੀ ਆ। ਹਾਂ,
ਭਾਈ ਲੈ ਭਾਈ ਇਹਨੂੰ ਮਾੜਾ ਜਿਹਾ ਲੈ।
ਪਹਿਲੇ ਆਇਆ ਵਿੱਚ ਭਾਜੀ।
ਬਹੁਤ ਵਾਰੀ ਆ ਗਿਆ।
ਹਾਂ, ਚੈੱਕ ਕਰ ਲਈ ਭਾਜੀ ਲਾਈਵ ਤੇ।
ਆ ਦਾ ਭਾਈ ਲਾਈਵ ਕਿੰਨੇ ਜਾਣੇ ਦੇਖਦੇ ਆ?
ਉਹ ਮੈਨੂੰ ਇੱਕ ਇੱਕ ਜਣਾ ਦੇਖਦਾ ਸੀ, ਮੈਨੂੰ ਫੋਨ ਆਇਆ ਸੀ, ਕਹਿੰਦਾ ਤੁਸੀਂ ਉੱਥੇ ਹੀ ਆ?
ਨਾਲ ਕਿੰਨੇ ਜਾਣੇ ਜੁੜੇ ਹੋ ਭਾਜੀ?
ਮੈਂ ਕਿਹਾ ਆਹੋ। ਮੈਂ ਕਿਹਾ ਲਾਈਵ ਦੇਖਦਾ।
ਕਿੰਨੇ ਨਾਲ ਜੁੜੇ ਹੋ ਆ?
ਘਟੀ ਜਾਂਦੇ, ਵਧੀ ਜਾਂਦੇ ਆ, ਇਹ ਤਾਂ ਆਈ ਜਾਂਦੇ
ਇਹਦਾ ਕੱਟ ਇਹ ਕਿੱਥੇ ਹੋਇਆ ਲਾਈਵ? ਕਿੱਥੇ ਹੋਇਆ ਲਾਈਵ?
YouTube ਤੇ। ਸਾਰੇ ਭਰਾ ਆ ਆਪਣੇ, ਫੈਮਿਲੀ ਆਪਣੀ YouTube ਤੇ, ਵੀਰ ਆ ਆਪਣੇ ਦਿਲੋਂ ਜੁੜਿਓ। ਸਾਡੇ ਸਾਹਮਣੇ ਹੀ ਲੰਗਰ ਚੱਲ ਰਿਹਾ ਬਾਬਾ ਜੀ ਦਾ। ਠੀਕ ਹੈ ਜੀ। ਉਹ ਮੁੰਡਾ ਤੇ ਤੇ ਆਉਣ ਲੱਗਾ ਸੀ ਬਾਹਰ, ਮੈਂ ਮੈਂ ਕਿਹਾ ਚੱਲ ਇਕੱਠੇ ਲੰਗਰ ਛਕਦੇ ਆ। ਚੱਲ ਕੋਈ ਨਾ, ਛਕ ਤੂੰ ਆਈ ਨਾ, ਕੋਈ ਚੱਕਰ ਨਹੀਂ। ਮੈਂ ਤੈਨੂੰ ਦੇ ਆਉਣ ਲੱਗਾ ਸੀ ਤੇਤੋਂ। ਸਹੀ ਆ। ਬਸ ਦੋ ਮਿੰਟ ਮੇਰਾ ਭਰਾ ਛਕ ਜਾਤੇ।
ਤੱਤੇ ਤੱਤੇ ਕੱਢਣੇ ਤੱਤੇ।
ਲੰਗਰ ਚੱਲ ਰਿਹਾ।
ਆਵੇ ਆਵੇ, ਕੋਈ ਚੱਕਰ ਨਹੀਂ ਭਾਜੀ। ਸ਼ੇਅਰ ਕਰ ਦਿਓ ਮੇਰਾ ਭਰਾ, ਲਾਈਕ ਕਰ ਦਿਓ।
ਮਹਾਰਾਜ ਜੀ।
ਹੋਰ ਕਿੱਦਾਂ ਭਾਜੀ? ਬਾਹਰ ਵੀ ਤੁਹਾਡੇ ਸਾਹਮਣੇ ਹੀ ਆ ਰਸ਼। ਬਾਬਾ ਬਸਾਉਣ ਦੇ ਚੈਨਲ ਚਲਾ ਲੈਣਾ। ਹੂੰ ਚੈਨਲ ਚਲਾ ਬਾਬਾ ਹੁਣ ਜੀ ਬਸ।